ਐਸੇ ਜਗ੍ਹਾ ਤੇ ਬਹੁਤ ਵਾਰੀ ਮੈਂ ਪੰਚਾਇਤ 'ਚ ਵੀ ਆਇਆ, ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ, ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ। ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕਰਤੀ ਕਿ ਆਪਾਂ ਪੰਜਾਬ ਦੇ ਮੁੱਖ ਮੰਤਰੀ ਬਣਾਤੇ, ਮੈਂ ਉਦੋਂ ਵੀ ਇੱਥੇ ਆਇਆ, ਪਰ ਆਇਆ ਮੈਂ ਤਿੰਨੇ ਚਾਰੇ ਵਾਰੀ ਤੁਹਾਡਾ ਪੁੱਤ ਭਤੀਜਾ ਬਣ ਕੇ ਆਇਆ। ਮੈਂ ਕੋਈ ਮੁੱਖ ਮੰਤਰੀ ਬਣ ਕੇ ਜਾਂ ਕੋਈ ਕਲਾਕਾਰ ਬਣ ਕੇ ਜਾਂ ਕੋਈ ਵੱਡਾ ਬਣ ਕੇ ਨਹੀਂ ਆਇਆ, ਮੈਂ ਤੁਹਾਡੇ ਤੋਂ ਛੋਟਾ ਬਣ ਕੇ ਆਇਆ ਔਰ ਰਹੂੰਗਾ ਵੀ ਛੋਟਾ। ਗੁਰਜੰਟ ਸਿੰਘ ਜੀ ਬੈਠੇ, ਗੱਟੋ ਕਹਿ ਦਿੰਦੇ ਆ ਪਿਆਰ ਨਾਲ, ਸਾਹਮਣੇ ਉਹਨਾਂ ਦਾ ਬੇਟਾ ਬੈਠਾ, ਜਗਰੂਪ ਬੈਠਾ, ਮਿੰਦੀ ਬੈਠਾ, ਗੁਰਜੰਟ ਬੈਠਾ, ਮੇਵਾ ਬੈਠਾ, ਰਣਜੀਤ ਬੈਠਾ ਸੂਬੇਦਾਰਾਂ ਦਾ। ਮੈਂ ਕਿਹਨੂੰ ਨਹੀਂ ਜਾਣਦਾ? ਸ਼ਾਇਦ ਇਹਨਾਂ ਨੂੰ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ, ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ। ਚਾਚੀਆਂ ਤਾਈਆਂ ਮਹਿਤੇ ਹੋ ਰਹੀ, ਬਲੌਰ ਹੋ ਰਹੀ, ਰੋਹੀ ਹੋ ਰਹੀ, ਮੈਨੂੰ ਕਦੇ ਨਹੀਂ ਭੁੱਲਦੇ। ਭੋਲੂ ਹੋ ਰਹੀ, ਪ੍ਰਗਟ ਹੋ ਰਹੀ, ਟਹਿਲੇ ਹੋ ਰਹੀ, ਕਦੇ ਨਹੀਂ ਭੁੱਲਦੇ। ਪਹਿਲਾਂ ਚਲੋ ਮੈਂ ਕੈਸਟਾਂ ਕੁਸਟਾਂ 'ਚ ਜ਼ਿਆਦਾ ਨਾਂ ਲੈ ਲੈਂਦਾ ਸੀ, ਹੁਣ ਮੈਨੂੰ ਥੋੜ੍ਹਾ ਜਿਹਾ ਮੌਕਾ ਭਾਸ਼ਣਾਂ 'ਚ ਨਹੀਂ ਮਿਲਦਾ, ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ। ਅੱਜ ਪਿੰਡਾਂ ਪਿੰਡ ਤੋਂ ਬਾਹਰਲੇ ਵੀ ਆਏ ਹੋਏ, ਬਹਾਦਰ ਖੜਾ ਚੀਮਿਆਂ ਤੋਂ, ਇਹ ਮੁੰਡਾ ਮੇਰੇ ਨਾਲ ਪੜ੍ਹਦਾ ਹੁੰਦਾ ਸੀ ਦਸਵੀਂ 'ਚ, ਮਿਸਤਰੀਆਂ ਦੇ ਬਾਰਾ ਖੜਾ, ਬੱਗੜ ਚਲੋ ਦੁਨੀਆ 'ਚ ਨਹੀਂ ਰਿਹਾ, ਮੇਲੀ, ਦਰਸ਼ਨ, ਚਰਨਾ, ਸਾਡੇ ਤਾਂ ਘਰ ਦੀਆਂ ਟੀਪਾਂ ਇਹਨਾਂ ਨੇ ਕੀਤੀਆਂ ਹੋਈਆਂ। ਮੈਂ ਤਾਂ ਕਰੰਡੀਆਂ ਫੜ ਫੜ ਕੇ ਤਿੰਨ ਇੱਕ ਦਾ ਚਾਰ ਇੱਕ ਦਾ ਮਸਾਲਾ ਆਪ ਰਲਾਉਂਦਾ ਰਿਹਾ, ਤੇ ਮੈਨੂੰ ਕੁਝ ਨਹੀਂ ਭੁੱਲਦਾ। ਤੇ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਕਦੇ ਐ ਪੰਜਾਬ ਦਾ ਮੁੱਖ ਮੰਤਰੀ ਆਉਂਦਾ ਨਹੀਂ ਹੁੰਦਾ ਉਹਦੇ ਪਿੰਡ। ਇਹ ਤੋਂ ਪਹਿਲਾਂ ਵਾਲੇ ਦੇਖ ਲਿਓ, ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ 'ਚ। ਉਹ ਕਹਿੰਦੇ ਮਰਨ ਖੱਪਣ, ਆਪਾਂ ਨੇ ਕੀ ਲੈਣਾ, ਆਪਾਂ ਤਾਂ ਬਹੁਤ ਵੱਡੇ ਬਣ ਗਏ, ਆਪਾਂ ਨੇ ਕੀ ਲੈਣਾ। ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ 'ਚ ਦੁੱਖ ਸੁੱਖ ਹੋਇਆ ਤਾਂ ਮੈਂ ਉਹਦੇ ਵਿੱਚ ਹਿੱਸਾ ਲਵਾਂ। ਅੱਜ ਮੈਂ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ, ਮੈਂ ਛੋਟਾ, ਮੇਰੇ ਤੋਂ ਸਿਆਣੇ ਬੰਦੇ ਬੈਠੇ ਆ ਪਿੰਡ ਦੇ, ਮੋਤਬਾਰ ਬੰਦੇ ਬੈਠੇ ਆ ਜਿਨ੍ਹਾਂ ਨੇ ਪਿੰਡ 'ਚ ਹੀ ਰਹਿਣਾ। ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ।
ਪੰਚਾਇਤੀ ਚੋਣਾਂ ਆ ਗਈਆਂ, ਉਹਦੇ ਸਿਲਸਿਲੇ 'ਚ ਕਰੂੰਗਾ। ਜਦੋਂ ਤੁਸੀਂ ਕੋਈ ਐਮਐਲਏ ਚੁਣਨਾ ਹੋਵੇ ਤਾਂ ਤੁਸੀਂ ਐਮਐਲਏ ਮਾੜਾ ਨਿਕਲਿਆ ਹੋਵੇ, ਤੁਹਾਡੀਆਂ ਉਮੀਦਾਂ ਤੇ ਪੂਰਾ ਨਾ ਉਤਰੇ, ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਹੁਣ ਪੈਂਹਠ ਪਿੰਡ ਪੈਂਦੇ ਨੇ, ਕੀ ਪਤਾ ਯਾਰ ਕਿੱਥੋਂ ਦਾ ਸੀ, ਅਸੀਂ ਤਾਂ ਯਾਰ ਪਾਰਟੀ ਦੇ ਮਗਰ ਲੱਗ ਕੇ ਵੋਟ ਪਾਤੀ, ਅਸੀਂ ਤਾਂ ਯਾਰ ਫਲਾਨੇ ਮਾਸੜ ਦੇ ਮਗਰ ਲੱਗ ਕੇ ਵੋਟ ਪਾਤੀ, ਫਲਾਨੇ ਦੇ ਫੁੱਫੜ ਮਗਰ ਲੱਗ ਕੇ ਵੋਟ ਪਾਤੀ, ਬੰਦੇ ਨੂੰ ਜਾਣਦੇ ਨਹੀਂ ਸੀ। ਅਗਲੀ ਵਾਰ ਇਹ ਗਲਤੀ ਨਹੀਂ ਕਰਨੀ। ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ, ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿੰਦਾ ਜਿਹਨੂੰ ਤੁਸੀਂ ਸਰਪੰਚ ਚੁਣਨਾ, ਉਹਦਾ ਖਾਣ ਪੀਣ ਰਹਿਣ ਤੁਹਾਡੀਆਂ ਅੱਖਾਂ ਸਾਹਮਣੇ ਹੁੰਦਾ ਜਿਹਨੂੰ ਮੈਂਬਰ ਚੁਣਨਾ। ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ, ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਸੀਂ ਤਾਂ ਜਾਣਦੇ ਸੀ ਯਾਰ। ਹੋ ਸਕਦਾ ਮੈਂ ਨਾ ਜਾਣਦਾ ਹੋਵਾਂ, ਮੈਂ ਪਿੰਡ 'ਚ ਆਏ, ਮੈਂ ਘੱਟ ਆਉਣਾ ਪਿੰਡ 'ਚ, ਮੇਰੀ ਜ਼ਿੰਮੇਵਾਰੀ ਵੱਧ ਗਈ, ਪਰਮਾਤਮਾ ਨੇ ਹੋਰ ਕਿਤੇ ਲਾਤੀ, ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ 'ਚ ਕੀ, ਪਰ ਇੱਥੇ ਤਾਂ ਆਪਾਂ ਨੂੰ ਸਾਰੇ ਘਰਾਂ ਦਾ ਪਤਾ ਕਿ ਕਿਹਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ, ਕਿੰਨੇ ਵਜੇ ਬੰਦ ਹੁੰਦੀ ਹੈ, ਕਿੰਨੇ ਕੁ ਵਜੇ ਠੀਕ ਹੋ ਜਾਂਦੇ ਨੇ ਉਹ, ਕਿੰਨੇ ਕੁ ਵਜੇ ਥਾਣੇ ਜਾਂਦੇ ਨੇ, ਕਿੰਨੇ ਕੁ ਵਜੇ ਥਾਣੇ ਉਹ ਮੁੜ ਆਉਂਦੇ ਨੇ, ਸਾਰਾ ਤਾਂ ਪਤਾ ਹੈ ਆਪਾਂ ਨੂੰ। ਫਿਰ ਆ ਚੁਣਨ ਵੇਲੇ ਤਾਂ ਘੱਟੋ ਘੱਟ ਤੁਸੀਂ ਸਿਆਣਪ ਦਿਖਾਓ ਨਾ। ਮੈਂ ਬੇਨਤੀ ਕਰਨਾ ਆ, ਵੈਸੇ ਵੋਟਾਂ ਪਾਉਣੀਆਂ ਵੋਟਾਂ ਪਾਓ, ਵੋਟਾਂ ਪਾਉਣਾ ਹਰੇਕ ਦਾ ਡੈਮੋਕ੍ਰੈਟਿਕ ਰਾਈਟ ਹੈ, ਹੱਕ ਹੈ ਆਪਣਾ, ਬਾਬਾ ਸਾਹਿਬ ਭੀਮ ਸਾਹਿਬ ਅੰਬੇਦਕਰ ਨੇ ਲੈ ਕੇ ਦਿੱਤਾ ਹੋਇਆ। ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ, ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ, ਸਾਰਾ ਪਿੰਡ ਬੈਠਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਚ ਆਈਆਂ ਨੇ, ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲ੍ਹਿਆਂ ਤੇ ਹੁੰਦਾ ਹੈ। ਤਾਂ ਚੁੱਲ੍ਹਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ। ਪਿੰਡ 'ਚ ਕਿੰਨੇ ਪੈਸੇ ਆਉਣੇ ਨੇ, ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਹੈ, ਪਿੰਡ 'ਚ ਦਿਹਾੜੀ ਕਿੰਨੀ ਕਰਨੀ ਹੈ, ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ, ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਹੁੰਦਾ। ਤੇ ਜੇ ਪੰਚਾਇਤ ਹੀ ਆਪਾਂ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਦੇ ਪਰਚੇ ਕਰਾ ਕੇ ਚੁਣ ਲਈ, ਫਿਰ ਕਾਹਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ? ਮੈਂ ਕਿਸੇ ਪੰਜਾਬ 'ਚ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਨੇ, ਪਿੰਡ ਨੇ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਪੈਣਗੀਆਂ ਪੰਦਰਾਂ ਤਰੀਕ ਨੂੰ। ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਪਾਓ। ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਓ, ਪਰ ਮੇਰੇ ਪਿੰਡ ਦੇ, ਇਸ ਪਿੰਡ ਦੇ ਜੰਪਲ ਹੋਣ ਦੇ ਨਾਤੇ ਬਾਬੇ ਰਮਾਣੇ ਵਾਲੀਬਾਲ ਖੇਡੀ ਹੈ, ਉਦੋਂ ਜੰਡ ਹੁੰਦੇ ਸੀ, ਪੀਲ ਪਲਾਮਣ ਵੀ ਖੇਡੀ ਹੈ।
ਮੈਸਾਂ ਚਾਰੀਆਂ ਹੋਈਆਂ ਨੇ, ਆ ਨਾਲੇ ਵਿੱਚ ਦੀ ਲੰਘੇ ਹੋਏ ਆ, ਇੱਕ ਦੂਜੇ ਨਾਲ ਪਿਆਰ ਹੈ, ਇੱਕ ਦੂਜੇ ਨਾਲ ਪੜ੍ਹੇ ਹੋਏ ਆ। ਐਸੇ ਸਕੂਲ 'ਚ ਕਰਮਜੀਤ ਬੈਠਾ ਹੈ। ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ। ਤੁਹਾਡੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ, ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ? ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ, ਇੱਥੇ ਬਜ਼ੁਰਗ ਬੈਠੇ ਹੋਣੇ, ਕਈਆਂ ਦੇ ਯਾਦ ਵੀ ਹੋਣਾ, ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ। ਆਉਂਦੇ ਨੇ ਨਾ ਫਿਰ ਵੀ ਆਹ ਪਿੰਡ ਹੈ, ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆਹ ਪਿੰਡ ਹੈ ਯਾਰ, ਇਹਨਾਂ ਨੇ ਕੀਤਾ ਕੰਮ ਇਹ। ਉਹ ਮੇਰਾ ਕੰਮ ਨਹੀਂ, ਕੰਮ ਤੁਸੀਂ ਕੀਤਾ। ਮੈਂ ਅਜੇ ਵੀ ਕਹਿਣਾ, ਮੇਰੀ ਮਾਂ ਸਿਰਫ ਮੈਨੂੰ ਜੰਮਣ ਵਾਲੀ ਹੈ, ਰਹਿੰਦਾ ਮੈਂ ਹੋਰ ਮਾਵਾਂ ਚ, ਰਹਿੰਦਾ ਮੈਂ ਨਰੇਗਾ ਵਾਲੀਆਂ ਚ, ਰਹਿੰਦਾ ਮੈਂ ਹੋਰ ਬਹੁਤ ਦੁਖੀ ਮਾਵਾਂ ਪਈਆਂ ਧਰਤੀ ਤੇ। ਮੇਰੀ ਮਾਂ ਤਾਂ ਸੁਖੀ ਹੈ, ਵਧੀਆ ਰੋਟੀ ਖਾਂਦੀ ਹੈ ਦੋਨੇ ਟਾਈਮ, ਟੈਲੀਵਿਜ਼ਨ ਉਹਦੇ ਕੋਲੇ, ਪੱਖਾ ਚੱਲਦਾ, ਏਸੀ ਚੱਲਦਾ। ਬਹੁਤ ਸਾਰੀਆਂ ਮਾਵਾਂ ਨੇ ਜਿਹਨਾਂ ਕੋਲੇ ਪੱਖਾ ਨਹੀਂ ਹੈਗਾ, ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਪੱਕੂਗੀ ਜਾਂ ਨਾ। ਮੈਨੂੰ ਉਹਨਾਂ ਦਾ ਫਿਕਰ ਹੈ, ਉਹ ਮੈਥੋਂ ਉਮੀਦ ਕਰਦੀਆਂ ਨੇ ਕਿ ਜਿਹੜਾ ਇਹ ਚੁਣਿਆ ਨਵਾਂ ਮੁੰਡਾ, ਇਹ ਸਾਡਾ ਕੁਝ ਕਰੂਗਾ, ਸਾਨੂੰ ਨੌਕਰੀ ਦੇਊਗਾ, ਸਾਡੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ, ਮਾਵਾਂ ਮਿਲਣ ਵੀ ਆਉਂਦੀਆਂ ਨੇ। ਤੁਸੀਂ ਮੁੰਡੇ ਪੜ੍ਹੇ ਲਿਖੇ ਹੋ, ਤੁਸੀਂ ਉੱਤੇ ਵੀ ਦੇਖਦੇ ਹੋ, ਵਿਰੋਧੀ ਵੀ ਬਹੁਤ ਹੈ, ਉਹਨਾਂ ਨੇ ਤਾਂ ਕਰਨਾ ਹੀ ਕਰਨਾ। ਹੁਣ ਜਿਹਨੂੰ ਕੁਝ ਨਹੀਂ ਮਿਲਿਆ ਜਾਂ ਜਿਨ੍ਹਾਂ ਦੀ ਆਪਾਂ ਗੱਡੀ ਲੀਹ ਤੋਂ ਲਾਤੀ ਵੀ ਉਹ ਹੁਣ ਟਿਕ ਕੇ ਥੋੜੀ ਬਹਿਣਗੇ। ਹੁਣ ਜੇ ਸੱਪ ਵੀ ਮਾਰੀਏ, ਜਿੰਨਾ ਮਰਜ਼ੀ ਸਿਰ ਵਾਲੇ ਪਾਸੇ ਕੁੱਟ ਲਈਏ, ਅੱਧਾ ਘੰਟਾ ਪੂਛ ਤਾਂ ਹਿੱਲੀ ਜਾਂਦੀ ਰਹਿੰਦੀ ਹੈ। ਤੇ ਹੁਣ ਪੂਛ ਤਾਂ ਹਿੱਲੂ ਉਹਨਾਂ ਦੀ, ਹੁਣ ਕੀ ਕਰੀਏ ਉਹਨਾਂ ਦੀ? ਸਿਰ ਤਾਂ ਕੁੱਟਦੇ ਤੁਸੀਂ, ਸਿਰ ਤਾਂ ਕੁੱਟਦੇ, ਕਰੀ ਜਾਣ ਦੋ, ਪਰਵਾਹ ਨਾ ਕਰਿਆ ਕਰੋ ਇਹੋ ਜਿਹੀਆਂ ਗੱਲਾਂ ਦੀ। ਐਂ ਤਾਂ ਫਿਰ ਜੇ ਆਪਣੇ ਹਾਥੀ ਆਉਂਦਾ, ਹੁਣ ਤਾਂ ਮੈਨੂੰ ਲੱਗਦਾ ਨਹੀਂ ਮੈਂ ਕਦੇ ਦੇਖਿਆ ਆਪਣੇ ਪਿੰਡ ਪਹਿਲਾਂ ਹਾਥੀ ਆਉਂਦੇ ਹੁੰਦੇ ਸੀ, ਪੰਡਤ ਹਾਥੀ ਲੈ ਕੇ ਆਉਂਦੇ ਸੀ, ਕੁੱਤੇ ਭੌਂਕਦੇ ਸੀ, ਹਾਥੀ ਨੂੰ ਕੋਈ ਫਰਕ ਪੈਂਦਾ ਸੀ? ਉਹ ਤੁਰਿਆ ਜਾਂਦਾ ਸੀ ਉਹ, ਬਲਕਿ ਕੁੱਤਿਆਂ ਨੂੰ ਪੈਂਦਾ ਸੀ, ਕਿਉਂਕਿ ਜਦੋਂ ਹਾਥੀ ਦੂਜੀ ਗਲੀ 'ਚ ਵੜ ਜਾਂਦਾ ਸੀ, ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ, ਉਹ ਮੁੜ ਜਾਂਦੇ ਸੀ ਵੀ ਗਾਹਾਂ ਹੁਣ ਦੂਜੇ ਕੁੱਤੇ ਆ ਗਏ, ਇਹ ਪਾੜ ਦੇਣਗੇ। ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇੱਧਰਲੀ ਗਲੀ ਦੇ ਨੇ ਜਾਂ ਉੱਧਰਲੀ ਗਲੀ ਦੇ ਨੇ, ਹਾਥੀ ਤੁਰਿਆ ਜਾਂਦਾ ਉਹਦੀ ਮਸਤ ਚੱਲ। ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾਓ, ਕੌਣ ਹਿਲਾ ਦੂਗਾ ਮਾਂ ਦਾ ਲਾਲ ਤੁਹਾਨੂੰ? ਢਾਈ ਸਾਲ ਹੋ ਗਏ ਆਪਣੀ ਸਰਕਾਰ ਨੂੰ, ਇੱਕ ਰੁਪਈਏ ਦਾ ਲੱਗਿਆ ਲਾ ਲਾ ਅੱਜ ਇੱਕ ਰੁਪਈਏ ਦਾ।
ਨਹੀਂ ਤਾਂ ਮੈਂ ਇੱਥੇ ਸਾਰੇ ਪਿੰਡ ਦੀ ਜ਼ਮੀਨ ਖਰੀਦ ਲੈਂਦਾ, ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ। ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ, ਕਹਿੰਦੇ ਤੇਰਾ ਪੜਦਾਦਾ ਹੁੰਦਾ ਸੀ ਬਿਸ਼ਨਾ, ਬਿਸ਼ਨ ਸਿੰਘ, ਆਪਣੇ ਪਿੰਡ ਕਾਲ ਪੈ ਗਿਆ। ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਘਰਾਂ ਕੋਲ ਹੀ ਹੁੰਦੀ ਸੀ, ਇੱਕ ਪੰਡਤਾਂ ਕੋਲੇ, ਬਿੱਕਰ ਪੰਡਤ ਹੋਰੀ ਜਿਹੜੇ ਆਪਣੇ, ਇੱਕ ਸਾਡੇ ਕੋਲੇ ਗੋਈ ਵਾਲਿਆਂ ਕੋਲ। ਗਹਿਣੇ ਹੁੰਦੀ ਸੀ ਪਰ ਰਜਿਸਟਰੀ ਨਹੀਂ ਹੁੰਦੀ ਸੀ। ਤਾਂ ਸਾਡੀ ਸਭਾ 'ਚ ਛੋਲੇ ਪਏ ਸੀ। ਜਦੋਂ ਕਾਲ ਪੈ ਗਿਆ ਤਾਂ ਬਿਸ਼ਨੇ ਦਾਦੇ ਨੇ, ਪੜਦਾਦੇ ਨੇ ਮੇਰੇ ਸਾਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ ਜਾਓ, ਕੋਈ ਜ਼ਮੀਨ ਦੀ ਰਜਿਸਟਰੀ ਕਰਾਉਣ ਦੀ ਲੋੜ ਨਹੀਂ, ਚੱਕ ਲੈ ਜਾਓ। ਪੁਰਾਣੇ ਬਜ਼ੁਰਗ ਬੈਠੇ, ਸ਼ਾਇਦ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂ। ਲੋਕਾਂ ਦੀ ਸੇਵਾ ਹੀ ਉਦੋਂ ਵੱਡੀ ਤਾਂ ਕੋਈ ਸ਼ਾਇਦ ਉਸੇ ਪੜਦਾਦੇ ਦਾ ਹੀ ਪੁੰਨ ਖੱਟਿਆ ਹੋਇਆ ਮੈਂ ਖਾ ਰਿਹਾ ਵੀ ਐਡੀ ਵੱਡੀ ਪੋਜੀਸ਼ਨ ਤੇ ਪਹੁੰਚਾਤਾ ਮੈਨੂੰ। ਸੋ ਮੈਂ ਤੁਹਾਨੂੰ ਇਹ ਕਹਿਣਾ, ਹਰੀਆ ਖੜਾ, ਗੁਲਾਬ ਖੜਾ, ਮੰਗਾ ਖੜਾ, ਸਾਰੇ ਆ ਮੁੰਡੇ, ਅਮਰੀਕ ਖੜਾ, ਸਾਰੇ ਮੇਰੇ ਦੋਸਤ ਮਿੱਤਰੋ ਮੇਰੇ ਨਾਲ ਖੇਡੇ ਆ, ਕੋਈ ਖੇਡਿਆ, ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ, ਕਿਸੇ ਨਾਲ ਝੜਪਾਂ ਵੀ ਹੋਈਆਂ ਨੇ, ਕਿਸੇ ਤੋਂ ਕੁੱਟ ਖਾਧੀ ਵੀ ਹੈ, ਕਿਸੇ ਦੇ ਲਾਈਆਂ ਵੀ ਨੇ ਚਾਰ। ਸੋ ਇਹ ਤਾਂ ਫਿਰ ਬਚਪਨ ਹੈ ਨਾ ਮਾਲਵੇ ਦਾ, ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ। ਸੋ ਇਸ ਕਰਕੇ ਮੈਂ ਕਹਿਣਾ ਕਿ ਅੱਜ ਤੁਹਾਡੇ ਕੋਲੇ ਮੌਕਾ ਹੈ ਕਿ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸਹਿਮਤੀ ਬਣਦੀ ਹੈ ਤੇ ਮੈਂਬਰਾਂ ਤੇ ਸਹਿਮਤੀ ਬਣਦੀ, ਸਾਰੇ ਆਪਣੇ ਪਿੰਡ ਦੇ ਮੋਹਤਬਾਰ ਨੇ, ਸਾਰੇ ਹੀ ਮੋਹਤਬਾਰ ਨੇ, ਪੰਚਾਇਤ ਬਣਾਓ। ਪੰਜ ਲੱਖ ਰੁਪਏ ਤਾਂ ਵੈਸੀ ਇਨਾਮ ਹੈ ਗਵਰਨਮੈਂਟ ਵੱਲੋਂ, ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਦੀ ਮੰਗ ਕੋਈ ਰਹਿ ਹੀ ਨਹੀਂ ਸਕਦੀ, ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣ ਹੀ ਨਹੀਂ ਦਿੰਦਾ। ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ, ਕਿਉਂਕਿ ਮੈਂ ਮੁੱਖ ਮੰਤਰੀ ਇਕੱਲੇ ਸਤੌਜ ਦਾ ਨਹੀਂ ਹੈਗਾ, ਮੈਂ ਸਾਰੇ ਪੰਜਾਬ ਦਾ ਹੀ ਹਾਂ। ਤਾਂ ਮੈਂ ਮੇਰੇ ਕੋਲੇ ਹੁਣ ਤੱਕ ਦੋ ਤਿੰਨ ਸੌ ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਆ ਗਈ ਜਿਨ੍ਹਾਂ ਨੇ ਸਹਿਮਤੀ ਕਰੀ। ਅੱਜ ਸੀਚੇਵਾਲ ਪਿੰਡ ਦੀ ਆਈ ਹੈ, ਪੰਜਵੀਂ ਵਾਰ ਸਹਿਮਤੀ ਹੋਈ ਹੈ। ਜਿਹੜਾ ਸੰਤ ਬਾਬਾ ਸੀਚੇਵਾਲ ਆਪਣੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੇ ਪਿੰਡ ਪੰਜਵੀਂ ਵਾਰ ਸਹਿਮਤੀ ਹੋਈ ਹੈ। ਇੱਕੋ ਸਰਪੰਚ ਸੀ, ਉਹ ਬੰਦਾ ਪੰਜਵੀਂ ਵਾਰ ਬਣਿਆ, ਇਹਦਾ ਮਤਲਬ ਪਿੰਡ 'ਚ ਇੱਕ ਹੈ, ਉਹ ਪਿੰਡ ਤਰੱਕੀ ਕਰ ਜਾਂਦੇ ਆ। ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ, ਜੇ ਪੈਸਾ ਲੱਗ ਗਿਆ ਤਾਂ ਆਪਣੀ ਹੇਠੀ ਹੈ, ਫਿਰ ਨਹੀਂ ਪਿੰਡ ਤਰੱਕੀ ਕਰ ਸਕਦਾ। ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ, ਸਰਪੰਚ ਮੋਹਰ ਲਾਉਣ ਦੇ ਪੈਸੇ ਮੰਗੂਗਾ, ਕਿਉਂਕਿ ਸਰਪੰਚ ਨੇ ਆਪ ਚਾਲੀ ਲੱਖ ਲਾਇਆ ਹੁੰਦਾ ਨਾ।
ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਪੰਜ ਸਾਲ ਤੁਹਾਨੂੰ ਵੇਚੂਗਾ, ਇਹ ਵੀ ਦੇਖ ਲਿਓ। ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਤਾਂ ਜਦੋਂ ਕੋਈ ਕੰਮ ਹੋਇਆ, ਤੁਸੀਂ ਉਸ ਐਮਐਲਏ ਕੋਲੇ, ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਵੀ ਆਹ ਕੰਮ ਹੈ, ਉਹ ਕਹੂਗਾ ਜੀ ਦਸ ਹਜ਼ਾਰ ਰੁਪਏ ਲੱਗੂ। ਤੁਸੀਂ ਕਹੋਗੇ ਜੀ ਅਸੀਂ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ। ਉਹ ਕਹੂਗਾ ਜੀ ਜੋ ਤੁਹਾਡਾ ਉਦੋਂ ਵੋਟਾਂ ਵੇਲੇ ਰੇਟ ਸੀ ਉਦੋਂ ਤੁਹਾਨੂੰ ਦਿੱਤਾ ਸੀ, ਹੁਣ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਦੇਣਾ ਪੈਣਾ। ਕੀ ਕੀ ਬੋਲੋਗੇ ਜੀ ਉੱਥੇ? ਨੀਵੀਂ ਪਾ ਕੇ ਮੁੜ ਆਉਂਗੇ ਨਾ। ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ, ਚਲ ਫੜਾ ਦੇ ਇਹਨੂੰ, ਫੜਾ ਦੇ ਮਾਮੇ ਨੂੰ, ਫੜਾ ਦੇ ਮਾਸੜ ਨੂੰ, ਫੜਾ ਦੇ। ਚੰਗੇ ਬੰਦੇ ਚੁਣ ਲਓਗੇ, ਪੀੜ੍ਹੀਆਂ ਬਦਲ ਜਾਣਗੀਆਂ, ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ। ਜਿੰਨੇ ਮਰਜ਼ੀ ਹਰੇ ਕਾਰਡ, ਲਾਲ ਕਾਰਡ, ਨੀਲੇ ਕਾਰਡ, ਪੀਲੇ ਕਾਰਡ ਬਣਾ ਲਓ, ਗਰੀਬੀਆਂ ਨਹੀਂ ਚੱਕੀ ਜਾਣੀਆਂ। ਗਰੀਬੀਆਂ ਉਦੋਂ ਚੱਕੀਆਂ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਡੀ ਕਰਨਗੇ, ਐਲ ਐਲ ਬੀ ਕਰਨਗੇ, ਆਈ I T ਕਰਕੇ ਦੋ ਦੋ ਲੱਖ ਰੁਪਏ ਦੀਆਂ ਤਨਖਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ, ਉਦੋਂ ਗਰੀਬੀਆਂ ਚੱਕੀ ਜਾਣਗੀਆਂ। ਹੋਰ ਕੋਈ ਗਰੀਬੀ ਨਹੀਂ ਚੱਕ ਸਕਦਾ। ਚਾਲੀ ਸਾਲ ਤੋਂ ਬਾਦਲ ਆਪਦੇ ਪਿੰਡ ਸਰਪੰਚ ਹੀ ਨਹੀਂ ਜਿੱਤਿਆ ਜੀ, ਕਾਂਗਰਸੀ ਜਿੱਤਦਾ ਜੀ, ਆਪ ਨਹੀਂ ਜਿੱਤੇ ਜੀ, ਕਿਉਂਕਿ ਪਿੰਡ ਗਏ ਹੀ ਨਹੀਂ ਕਦੇ ਜੀ, ਦੁੱਖ ਸੁੱਖ 'ਚ ਕਦੇ ਗਏ ਹੀ ਨਹੀਂ ਜੀ। ਪਿੰਡ ਵਾਲੇ ਕਹਿੰਦੇ ਠੀਕ ਹੈ ਫਿਰ ਰਹਿ ਤੂੰ ਆਪਦਾ ਵੱਡਾ ਜਿੰਨਾ ਵੱਡਾ ਪਿੰਡ ਹੈ।